ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਨਾਰਥ ਕੋਰੀਆ ਦੀ, ਜਿੱਥੋਂ ਦਾ ਤੁਸੀਂ ਲਾ ਲਓ PM ਕਹਿ ਸਕਦੇ Kim jong ਹੈਗਾ ਵਾ ਇੱਕ ਬੰਦਾ ਜਿਹੜਾ ਆਪਣੇ ਮਤਲਬ ਦੇਸ਼ ਨੂੰ ਕੰਟਰੋਲ ਕਰਦਾ ਵਾ। ਨਾਰਥ ਕੋਰੀਆ ਵਾ ਤੇ ਸਾਊਥ ਕੋਰੀਆ ਵੀ ਆ, ਨਾਰਥ ਕੋਰੀਆ ਵਾ, ਇਹ ਦੋਵੇਂ ਅੱਡ ਅੱਡ ਹੋ ਗਏ ਆ, ਜਿਵੇਂ ਪਾਕਿਸਤਾਨ ਤੇ India. ਜਿਹੜਾ ਨਾਰਥ ਕੋਰੀਆ ਵਾ, ਇਹਨੂੰ ਇਸ ਟਾਈਮ ਚੱਲ ਰਿਹਾ ਵਾ Kim jong. ਉਸ ਤੋਂ ਪਹਿਲਾਂ ਉਹਦਾ ਦਾਦਾ, ਉਸ ਤੋਂ ਪਹਿਲਾਂ ਉਹਦਾ ਬਾਪੂ ਚਲਾਉਂਦਾ, ਉਸ ਤੋਂ ਪਹਿਲਾਂ ਉਹਦਾ ਦਾਦਾ ਚਲਾਉਂਦਾ, ਜੇ ਆਪਾਂ Punjabi ਲੈਂਗੁਏਜ 'ਚ ਗੱਲ ਕਰ ਲਈਏ। Kim jong ਇੱਕ ਬੜਾ ਹੀ ਖਤਰਨਾਕ ਤਰੀਕੇ ਦਾ ਬੰਦਾ ਤੇ ਉਹਨੇ ਆਪਣੀ ਕੰਟਰੀ 'ਚ ਆਪਣੇ ਹੀ ਰੂਲ ਬਣਾਏ ਆ, ਠੀਕ ਆ। ਇਹੋ ਜਿਹੇ ਰੂਲ ਜਿਹੜੇ ਤੁਹਾਨੂੰ ਮੈਂ ਦੱਸੂਗਾ, ਤੁਸੀਂ ਹੈਰਾਨ ਹੋ ਜਾਓਗੇ ਕਿ ਲੋਕ ਉੱਥੇ ਰਹਿੰਦੇ ਕਿਵੇਂ ਆ। ਸਭ ਤੋਂ ਪਹਿਲਾ ਰੂਲ ਉਹਨਾਂ ਇਹ ਬਣਾਇਆ ਆਪਣੀ ਕੰਟਰੀ ਦਾ ਕਿ ਕੋਈ ਵੀ ਬੰਦਾ ਆਪਣੇ ਘਰ 'ਚ ਰਹਿ ਰਿਹਾ ਵਾ, ਉਹਦੇ ਦਾਦੇ ਦੀ ਤੇ ਉਹਦੇ ਪਿਓ ਦੀ ਫੋਟੋ ਘਰ 'ਚ ਲਾਉਣੀ ਜ਼ਰੂਰੀ ਆ। ਜੇ ਉਹਨਾਂ ਦੋਵਾਂ ਦੀ ਫੋਟੋ ਨਹੀਂ ਹੈਗੀ ਤੇ ਬੰਦੇ ਨੂੰ ਸਜ਼ਾ ਹੋਊਗੀ ਉਹ ਘਰ ਵਾਲਿਆਂ ਨੂੰ, ਠੀਕ ਆ। ਜੇ ਉਸ ਫੋਟੋ ਮੰਨ ਲਓ ਤੁਸੀਂ ਫੋਟੋ ਫਰੇਮ ਲੱਗਾ, ਉਹ ਟੇਢਾ ਵੀ ਹੋਇਆ ਤਾਂ ਵੀ ਸਜ਼ਾ ਵਾ, ਠੀਕ ਆ। ਜੇ ਉਹ ਫੋਟੋ ਸਾਫ਼ ਨਾ ਹੋਈ ਹੋਈ ਤਾਂ ਵੀ ਸਜ਼ਾ ਵਾ। ਇਹ ਡਿਪੈਂਡ ਕਰਦਾ ਕਿ ਉਹਦਾ ਮੂਡ ਕਿੱਦਾਂ ਦਾ, ਉਹ ਕਿੰਨੇ ਸਾਲ ਦੀ ਜਾਂ ਕਿੰਨੇ ਮਹੀਨਿਆਂ ਦੀ ਸਜ਼ਾ ਸੁਣਾਊਗਾ, ਉਹ ਵੱਖਰੀ ਗੱਲ ਆ। ਇੱਕ ਪਿੱਛੇ ਜਿਹੇ ਨਿਊਜ਼ ਆਈ ਸੀ ਕਿ ਮਤਲਬ ਪਤਾ ਲੱਗ ਗਿਆ ਸੀ ਇੱਕ ਲੇਡੀਜ਼ ਦੇ ਘਰ ਨੂੰ ਅੱਗ ਲੱਗ ਗਈ, ਉਹਨੇ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਕੱਢ ਲਿਆ, ਜਿਹੜੀਆਂ ਫੋਟੋਆਂ ਦੀਵਾਰ 'ਤੇ ਟੰਗੀਆਂ ਰਹਿ ਗਈਆਂ, ਫੋਟੋਆਂ ਨੂੰ ਅੱਗ ਲੱਗ ਗਈ, ਉਹਨੂੰ 5 ਮਹੀਨੇ ਦੀ ਸਜ਼ਾ ਸੁਣਾ ਤੀ ਉਸ ਲੇਡੀ ਨੂੰ। ਮਤਲਬ ਇੰਨੇ ਖਤਰਨਾਕ ਰੂਲ। ਰੂਲ ਨੰਬਰ 2, ਉਹ ਆਪਣੇ ਡਿਫੈਂਸ ਮਿਨਿਸਟਰ ਨੂੰ ਵੀ ਉਹਨੇ ਨਹੀਂ ਛੱਡਿਆ। ਜਿੱਦਾਂ ਮੀਨਜ਼ ਮੋਦੀ ਹੋ ਗਿਆ, ਉਹਦੇ ਨਾਲ ਉਹਦਾ ਡਿਫੈਂਸ ਮਿਨਿਸਟਰ ਹੋਵੇ, ਮਤਲਬ ਗੱਲਬਾਤ ਕਰ ਹੀ ਲੈਂਦੇ ਆ। ਇੱਦਾਂ ਹੀ ਉਹਨਾਂ ਦੀ ਮੀਟਿੰਗ ਚੱਲਣ ਡਈ ਸੀ, Kim jong ਦੀ ਮੀਟਿੰਗ ਚੱਲਣ ਡਈ ਸੀ, ਉਹਦਾ ਜਿਹੜਾ ਡਿਫੈਂਸ ਮਿਨਿਸਟਰ ਸੀ ਉਹਦੇ ਲਾਗੇ ਖਲੋਤਾ ਸੀ, ਉਹਨੂੰ ਨੀਂਦ ਆ ਗਈ ਐਂ ਕਰਕੇ, ਮਤਲਬ ਉਹਦੀ ਝਪਕੀ ਲੱਗ ਗਈ। ਉਹਨੇ ਇੱਕ ਦੋ ਦਿਨਾਂ ਬਾਅਦ ਹੀ ਉਹਨੂੰ 100-200 ਬੰਦੇ 'ਚ ਖੜ੍ਹਾ ਕੇ ਮਰਵਾ ਤਾ ਸੀਗਾ ਕਿ ਮਤਲਬ ਜਿਹੜਾ ਮੈਨੂੰ ਇਗਨੋਰ ਕਰੂਗਾ, ਮੈਂ ਉਹ ਬੰਦਾ ਆਪਣੇ ਕੰਟਰੀ 'ਚ ਜਾਂ ਆਪਣੇ ਆਸ ਪਾਸ ਨਹੀਂ ਰੱਖਣਾ ਚਾਹੁੰਦਾ। ਫਿਰ ਉਹਨੇ ਹੇਅਰ ਸਟਾਈਲ 'ਤੇ ਪਾਬੰਦੀ ਲਾਈ ਆ ਕਿ ਮੁੰਡਿਆਂ ਵਾਸਤੇ 10 ਹੇਅਰ ਸਟਾਈਲ ਰੱਖੇ ਆ, ਤੁਸੀਂ ਇਹੋ ਜਿਹੇ ਵਾਲ ਕਟਾ ਸਕਦੇ ਜੇ, ਇਹ ਤੋਂ ਬਿਨਾਂ ਹੋਰ ਕੋਈ ਵਾਲ ਤਰੀਕੇ ਦੇ ਨਹੀਂ ਕਟਾ ਸਕਦਾ। ਕੁੜੀਆਂ ਲਈ 18 ਵਾ, ਵੀ 18 ਹੇਅਰ ਕੱਟ ਜਿਹੜੇ ਉਹ ਫੋਟੋ ਦਿੱਤੀ ਆ, ਇਹਨਾਂ ਤੋਂ ਇਲਾਵਾ ਤੁਸੀਂ ਕੋਈ ਹੇਅਰ ਕੱਟ ਨਹੀਂ ਕਰਾ ਸਕਦੇ। ਜੇ ਕੋਈ ਕਰਾਊਗਾ ਤੇ ਉਹਨੂੰ ਸਜ਼ਾ ਮਿਲੂਗੀ। ਤੇ ਸਭ ਤੋਂ ਮੇਨ ਸਜ਼ਾ ਇਹ ਆ ਕਿ ਜਿਹੜਾ Kim jong ਆ, ਉਹਦੇ ਵਰਗਾ ਹੇਅਰ ਕੱਟ ਕੋਈ ਨਹੀਂ ਕਰਾਊਗਾ। ਜੇ ਉਹਦੇ ਵਰਗਾ ਕੋਈ ਹੇਅਰ ਕੱਟ ਕਰਾਊਗਾ ਤੇ ਉਹ ਸਿੱਧਾ ਗੋਲੀ ਖਾਊਗਾ। ਇਹ ਵੀ ਉੱਥੇ ਰੂਲ ਹੈਗਾ ਜੀ। ਉਹ ਘਰ 'ਚ ਇਹ ਰੂਲ ਆ ਕਿ 10 ਸਾਲ ਲਈ ਹਰੇਕ ਘਰ ਦਾ ਇੱਕ ਮੁੰਡਾ ਆਰਮੀ 'ਚ ਜਾਊਗਾ ਤੇ 7 ਸਾਲ ਲਈ ਕੁੜੀ ਜਾਊਗੀ। ਮਤਲਬ ਵੱਧ ਤੇ ਅਗਲੇ ਦੀ ਮਰਜ਼ੀ ਆ, ਪਰ ਇਹ ਕੰਪਲਸਰੀ ਆ, 10 ਸਾਲ ਮੁੰਡਾ, 7 ਸਾਲ ਕੁੜੀ। ਤੇ ਜਿਵੇਂ ਮੀਨਜ਼ ਇੱਕ ਉੱਥੇ ਇਹ ਵੀ ਚੀਜ਼ ਹੈਗੀ ਆ ਦੇਸ਼ 'ਚ ਕ੍ਰਾਈਮ ਦੀ ਕਿ ਜਿਵੇਂ ਤਿੰਨ ਜਾਣੇ ਆ, ਦਾਦਾ, ਪੋਤਾ ਤੇ ਮੁੰਡਾ। ਜਿਵੇਂ ਮੰਨ ਲਓ ਮੁੰਡੇ ਨੇ ਕ੍ਰਾਈਮ ਕਰਤਾ, ਉਹਦੀ ਸਜ਼ਾ ਉਹਦੇ ਪਿਓ ਨੂੰ ਵੀ ਦਿੱਤੀ ਜਾਊਗੀ ਤੇ ਉਹਦੇ ਪੁੱਤ ਨੂੰ ਵੀ ਦਿੱਤੀ ਜਾਊਗੀ, ਤਿੰਨਾਂ ਨੂੰ ਹੀ ਸਜ਼ਾ ਹੋਊਗੀ। ਕ੍ਰਾਈਮ ਇੱਕ ਨੇ ਕੀਤਾ, ਸਜ਼ਾ ਤਿੰਨਾਂ ਨੂੰ ਮਿਲੂਗੀ, ਤਿੰਨੇ ਹੀ ਜੇਲ੍ਹ 'ਚ ਜਾਣਗੇ। ਜੇ ਮੰਨ ਲਓ ਕਿਸੇ ਲੇਡੀ ਨੂੰ ਬੱਚਾ ਹੋਣ ਵਾਲਾ, ਉਹਨੂੰ ਸਜ਼ਾ ਮਿਲ ਗਈ ਆ, ਜਿਹੜਾ ਬੱਚਾ ਜੇਲ੍ਹ 'ਚ ਹੋਇਆ ਵਾ, ਉਹ ਜੇਲ੍ਹ 'ਚ ਵੀ ਸਜ਼ਾ ਕੱਟ ਕੇ ਹੀ ਬਾਹਰ। ਫਿਰ ਉੱਥੇ ਇਹ ਰੂਲ ਆ, ਜਦੋਂ ਉਹਦੇ ਪਿਓ ਦੀ ਡੈਥ ਹੋਈ ਸੀ, ਜਦੋਂ ਵੀ ਉਹ ਤਰੀਕ ਨੇੜੇ ਆਉਂਦੀ ਆ, ਆਪਣੇ ਇੱਥੇ ਹੁੰਦਾ ਨਾ ਮੌਨ ਰੱਖਦੇ ਆ 1-2 ਮਿੰਟ ਦਾ, ਜਿਵੇਂ ਕੋਈ ਹੈ ਨਾ ਦੁਨੀਆ ਤੋਂ ਚਲਾ ਜਾਂਦਾ, 1-2 ਮਿੰਟ ਦਾ ਮੌਨ ਰੱਖਦੇ, ਚੁੱਪ ਰਹਿੰਦੇ ਆ ਵੀ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਇਹ ਉਹ ਬਿਲਕੁਲ ਓਪੋਜ਼ਿਟ ਕਰਦਾ ਇਹਦਾ। ਜਦੋਂ ਉਹਦੇ ਮਤਲਬ ਪਿਤਾ ਦੀ ਜਾਂ ਉਹਦੇ ਦਾਦੇ ਦੀ ਆਉਂਦੀ ਆ ਡੈਥ ਤਰੀਕ ਆਉਂਦੀ ਆ, ਉਹਦੇ ਪਿਓ ਦੀ ਜਾਂ ਦਾਦੇ ਦੀ, 10 ਦਿਨ ਲਈ ਸਾਰੇ ਨਾ ਹੱਸ ਸਕਦੇ ਆ ਨਾ ਰੋ ਸਕਦੇ ਆ। ਇੱਦਾਂ ਦਾ ਉਹਨੇ ਰੂਲ ਬਣਾਇਆ। ਨਾ ਕੋਈ TV ਵੇਖ ਸਕਦਾ, ਨਾ ਕੋਈ ਸ਼ਰਾਬ ਪੀ ਸਕਦਾ, ਨਾ ਕੋਈ ਨੱਚ ਸਕਦਾ, ਨਾ ਕੋਈ ਗਾ ਸਕਦਾ, ਅਤੇ ਨਾ ਹੀ ਜੇ ਕਿਸੇ ਦਾ ਜਨਮ ਦਿਨ ਹੈ ਉਹ ਜਨਮ ਦਿਨ ਵੀ ਨਹੀਂ ਮਨਾ ਸਕਦਾ। ਇੱਥੋਂ ਤੱਕ ਕਿ ਜੇ ਕੋਈ ਬੰਦਾ ਮਰ ਜਾਂਦਾ ਵਾ, ਉਹ ਸੰਸਕਾਰ ਵੀ ਨਹੀਂ ਕਰ ਸਕਦੇ, ਉਹਨੂੰ ਦਫਨ ਵੀ ਨਹੀਂ ਕਰ ਸਕਦੇ, ਉਹ ਵੀ ਆਪਣੇ ਘਰ 'ਚ ਹੀ ਰੱਖਣਾ ਪਊਗਾ। ਉਹ 10 ਦਿਨ ਪੂਰੇ ਹੋਣਗੇ ਅਤੇ ਸਾਰੇ ਕੰਮ ਹੋਣਗੇ, ਨਹੀਂ ਤਾਂ ਉਹਨਾਂ ਦਾ ਕੋਈ ਕੰਮ ਨਹੀਂ ਹੋਊਗਾ। ਐਡੇ ਸਖਤ ਰੂਲ ਆ। ਅਤੇ ਜਿਵੇਂ ਆਪਾਂ ਮੰਨ ਲਓ ਇੱਥੋਂ Punjab 'ਚੋਂ ਦਿੱਲੀ ਚੱਲ ਜਾਂਦੇ ਹਾਂ ਜਾਂ ਹਰਿਆਣਾ ਚੱਲ ਜਾਂਦੇ ਹਾਂ, ਇੱਦਾਂ ਉੱਥੇ ਰੂਲ ਆ ਕਿ ਆਪਾਂ ਇੱਕ ਸ਼ਹਿਰ 'ਚੋਂ ਦੂਜੇ ਸ਼ਹਿਰ ਬਿਨਾਂ ਪਰਮਿਸ਼ਨ ਨਹੀਂ ਜਾ ਸਕਦੇ। ਪ੍ਰੋਪਰ ਡਾਕੂਮੈਂਟ ਹੋਣੇ ਚਾਹੀਦੇ ਆ। ਡਾਕੂਮੈਂਟ ਤੋਂ ਬਿਨਾਂ ਆਪਾਂ ਇੱਕ ਸ਼ਹਿਰ ਦੂਜੇ ਸ਼ਹਿਰ ਕਿਤੇ ਨਹੀਂ ਜਾ ਸਕਦੇ। ਸਭ ਤੋਂ ਮੇਨ ਗੱਲ, ਜਿੱਦਾਂ ਹੁਣ ਆਪਾਂ Punjab 'ਚੋਂ ਆਪਣੇ ਬੱਚੇ ਜਾਂਦੇ, ਆਈਲੈਟਸ ਕਰਕੇ ਬਾਹਰ ਜਾਂਦੇ ਆ, ਪੜ੍ਹਾਈ ਕਰਦੇ, ਉੱਥੇ ਕੰਮ ਕਰਦੇ, ਫਿਰ ਉੱਥੇ PR ਵੀ ਲੈ ਲੈਂਦੇ। ਉਹਦੀ ਕੰਟਰੀ 'ਚ ਇੱਦਾਂ ਦਾ ਕੁਛ ਨਹੀਂ ਹੈਗਾ, ਕੋਈ ਵੀ ਬਾਹਰ ਨਹੀਂ ਜਾ ਸਕਦਾ। ਬਾਹਰ ਮਤਲਬ ਕੰਟਰੀ ਤੋਂ ਬਾਹਰ ਜਾ ਹੀ ਨਹੀਂ ਸਕਦਾ। ਪਾਬੰਦੀ ਲਾਈ ਉਹਨੇ, ਆਪਣੀ ਕੰਟਰੀ 'ਚੋਂ ਕਿਸੇ ਨੂੰ ਬਾਹਰ ਨਿਕਲਣ ਨਹੀਂ ਦਿੰਦਾ ਉਹ। ਨਾ ਕੋਈ ਪੜ੍ਹਾਈ ਲਈ ਬਾਹਰ ਜਾ ਸਕਦਾ, ਨਾ ਕੋਈ ਘੁੰਮਣ ਲਈ ਜਾ ਸਕਦਾ। ਉਹ ਕਹਿੰਦਾ ਜੇ ਇੱਥੇ ਜੰਮੇ ਜੇ ਇੱਥੇ ਹੀ ਮਰੋਗੇ, ਕੋਈ ਬਾਹਰ ਨਹੀਂ ਜਾਊ। ਕੁਝ ਲੋਕ ਵੈਸੇ ਚੋਰੀ ਛਿਪੇ ਭੱਜਦੇ ਵੀ ਆ, ਭੱਜਣ 'ਚ ਕਾਮਯਾਬ ਵੀ ਹੋ ਜਾਂਦੇ ਆ, ਪਰ ਜਿਹੜੇ ਫੜੇ ਜਾਂਦੇ ਆ ਉਹਨਾਂ ਨੂੰ ਮੌਕੇ 'ਤੇ ਮਾਰ ਦਿੰਦੇ ਆ ਕਿ ਤੁਸੀਂ ਗੱਦਾਰੀ ਕੀਤੀ ਸਾਡੇ ਨਾਲ, ਠੀਕ ਆ, ਭੱਜਣ ਦੀ ਕੋਸ਼ਿਸ਼ ਕੀਤੀ ਆ। ਪਰ ਕਈ ਲੋਕ, ਬਹੁਤ ਲੋਕ ਇੱਦਾਂ ਦੇ ਜਿਹੜੇ ਕਾਮਯਾਬ ਵੀ ਹੋਏ, ਆਪਣੀ ਫੈਮਿਲੀ ਨਾਲ ਸਮੁੰਦਰ ਰਾਸਤੇ ਮਤਲਬ ਭੱਜ ਕੇ ਨਿਕਲੇ ਵੀ ਆ, ਪਰ ਬਹੁਤ ਲੋਕ ਫੜੇ ਵੀ ਗਏ ਆ। ਪਿੱਛੇ ਜਿਹੇ ਫਿਰ ਇੱਕ ਹੋਰ ਚੀਜ਼, ਉੱਥੇ ਇੱਕ ਅਮੈਰੀਕਾ ਦਾ ਟੂਰਿਸਟ ਘੁੰਮਣ ਆਇਆ ਸੀਗਾ। ਅਮੈਰੀਕਾ ਦਾ ਬੰਦਾ ਨਾਰਥ ਕੋਰੀਆ 'ਚ ਘੁੰਮਣ ਚਲੇ ਗਿਆ ਆਪਣੀ ਮਤਲਬ ਪੂਰੀ ਟੀਮ ਦੇ ਨਾਲ, ਠੀਕ ਆ। ਉਹਨਾਂ ਨੇ ਉਹਦੇ 'ਤੇ ਜਦੋਂ ਉਹ ਆਉਣ ਲੱਗੇ ਘੁੰਮ ਕੇ 3-4 ਦਿਨ ਬਾਅਦ, ਅਤੇ ਉਹਨਾਂ ਨੇ ਉਹਨੂੰ ਜਹਾਜ਼ ਤੋਂ ਥੱਲੇ ਉਤਾਰ ਲਿਆ, ਅਰੈਸਟ ਕਰ ਲਿਆ। ਉਹਦੇ 'ਤੇ ਇਲਜ਼ਾਮ ਲਾ ਤਾ ਕਿ ਤੂੰ ਇੱਕ ਜਿਹੜੇ ਹੋਟਲ 'ਚ ਰਹਿ ਰਿਹਾ ਸੀ ਉੱਥੇ ਜਿਹੜਾ Kim jong ਸੀ ਉਹਦੀ ਫੋਟੋ ਲੱਗੀ ਪੋਸਟਰ, ਉਹ ਪੋਸਟਰ ਪਾੜਿਆ ਵਾ, ਉਹ 'ਤੇ ਇਹ ਇਲਜ਼ਾਮ ਲਾ ਤਾ, ਉਹਨੂੰ ਗ੍ਰਿਫਤਾਰ ਕਰ ਲਿਆ। USA America 'ਚ ਪਤਾ ਲੱਗ ਗਿਆ, ਉਹਦੇ ਘਰਦਿਆਂ ਨੂੰ ਖਬਰ ਪਹੁੰਚ ਗਈ, ਮੁੱਦਾ ਮੀਡੀਆ 'ਤੇ ਚੱਲ ਗਿਆ, ਕਾਫੀ ਰੌਲਾ ਪਿਆ। ਓਬਾਮਾ ਨੇ, ਟਰੰਪ ਨੇ ਵੀ ਕਿਹਾ ਕਿ ਤੂੰ ਇਹਨੂੰ ਛੱਡ ਦੇ। ਅਤੇ Kim jong ਤੁਹਾਨੂੰ ਪਤਾ ਅੜਿਆ, ਉਹ ਕਹਿੰਦਾ ਮੈਂ ਇਹਨੂੰ ਨਹੀਂ ਛੱਡ ਸਕਦਾ, ਇਹਨੇ ਮੇਰੇ ਮਤਲਬ ਸਾਡੇ ਰੂਲ ਤੋੜੇ ਆ, ਠੀਕ ਆ। ਉਹਨੂੰ ਉਹਨੇ 15 ਮਹੀਨਿਆਂ ਦੀ ਜਿਹੜੀ ਸਜ਼ਾ ਦੇ ਤੀ। ਸਜ਼ਾ ਕਿਹੜੀ ਦਿੱਤੀ? ਮਤਲਬ ਹਾਰਡ ਲੇਬਰ, ਵੀ ਉਹ ਤੋਂ ਉਹਨੂੰ ਜੇਲ੍ਹ 'ਚ ਵੀ ਰੱਖਿਆ, ਉਹ ਤੋਂ ਹਾਰਡ ਕੰਮ ਕਰਾਉਂਦੇ ਰਹੇ। 15 ਮਹੀਨਿਆਂ ਬਾਅਦ ਉਹਨੂੰ ਛੱਡਿਆ ਮੁੰਡੇ ਨੂੰ। ਜਦੋਂ ਉਹ ਵਾਪਸ ਅਮੈਰੀਕਾ ਗਿਆ ਅਤੇ 6 ਦਿਨ ਉਹ ਹੋਸਪਿਟਲ ਰਿਹਾ ਅਤੇ ਹੋਸਪਿਟਲ ਰਹਿ ਕੇ ਉਹ ਮਰ ਗਿਆ। ਜਿਸ ਤੋਂ ਬਾਅਦ ਅਮੈਰੀਕਾ ਨੇ ਇਹਦੇ ਨਾਲ ਪੂਰੇ ਸੰਬੰਧ ਤੋੜਤੇ ਅਤੇ ਅਮੈਰੀਕਾ ਦੀ ਹੁਣ ਇਹਦੀ ਆਪਸ 'ਚ ਕਾਫੀ ਖੜਕਦੀ ਰਹੀ। ਫਿਰ ਜਦੋਂ ਵੋਟਾਂ ਪੈਂਦੀਆਂ ਵਾ, ਵੋਟਾਂ 'ਚ ਇਹਦੇ ਖਿਲਾਫ ਕੋਈ ਨਹੀਂ ਖੜ੍ਹ ਸਕਦਾ। ਇਹ ਇਕੱਲਾ ਹੀ ਵੋਟਾਂ 'ਚ ਖਲੋਂਦਾ ਵਾ ਅਤੇ ਸਾਰਿਆਂ ਨੂੰ ਵੋਟਾਂ ਪਾਉਣੀਆਂ ਵੀ ਪੈਂਦੀਆਂ ਵਾ। 17 ਸਾਲ ਦਾ ਕੋਈ ਵੀ ਇਨਸਾਨ ਹੈ, ਉਹਦੀ ਵੋਟ ਬਣ ਜਾਂਦੀ ਆ। ਜਿਹੜਾ ਵੋਟ ਨਹੀਂ ਪਾਉਣ ਗਿਆ ਹੋਊਗਾ, ਉਹ ਗੋਲੀ ਖਾਊਗਾ। ਸਿੱਧਾ ਸਿੱਧਾ ਰੂਲ ਆ। ਹਰੇਕ ਬੰਦਾ ਵੋਟ ਪਾਉਣ ਜਾਂਦਾ ਅਤੇ 100 ਦੀ 100% ਵੋਟ ਪੈਂਦੀ, ਲੋਕ ਡਰ ਨਾਲ ਹੀ ਵੋਟਾਂ ਪਾ ਦਿੰਦੇ ਆ।
ਤੇ ਕੋਈ ਖੜ੍ਹਾ ਵੀ ਨਹੀਂ ਹੁੰਦਾ ਤੇ ਇਹਨੂੰ ਇਕੱਲੇ ਨੂੰ ਪਾ ਕੇ ਇਹਨੂੰ ਜਿਤਾ ਦਿੰਦੇ ਆ। ਮਤਲਬ ਇੱਦਾਂ ਦਾ ਸੰਕੀ ਕਹਿ ਲਓ ਜਾਂ ਪਤਾ ਨਹੀਂ ਉਹਦੇ ਦਿਮਾਗ ਕਿੱਦਾਂ ਦਾ ਕੰਮ ਕਰਦਾ ਵਾ ਕਿ ਉਹ ਆਪਣੇ ਆਪ ਨੂੰ ਬਾਦਸ਼ਾਹ ਸਮਝਦਾ ਵਾ। ਫਿਰ ਉੱਥੇ ਇੱਕ ਇਹ ਰੂਲ ਹੈ, ਜਿੱਦਾਂ ਆਪਣੀਆਂ ਕੰਟਰੀਆਂ 'ਚ ਹੁੰਦਾ ਨਾ, ਮੁਸਲਿਮ ਵੀ ਰਹਿੰਦੇ ਆ, ਹਿੰਦੂ ਰਹਿੰਦੇ, ਸਿੱਖ ਰਹਿੰਦੇ, ਮਤਲਬ ਸਾਰੇ ਧਰਮਾਂ ਨੂੰ ਮੰਨਿਆ ਜਾਂਦਾ ਵਾ। ਉੱਥੇ ਕੋਈ ਧਰਮ ਨੂੰ ਨਹੀਂ ਮੰਨਣ ਦਿੰਦੇ ਉਹ। ਉਹ ਕਹਿੰਦਾ ਜੋ ਕੁਝ ਹੈ ਮੈਂ ਆ, ਮੈਨੂੰ ਹੀ ਰੱਬ ਮੰਨੋ, ਕੋਈ ਕਿਸੇ ਧਰਮ ਨੂੰ ਤੁਸੀਂ ਨਹੀਂ ਮੰਨ ਸਕਦੇ। ਮਤਲਬ ਮੈਂ ਹੀ ਰੱਬ ਆ ਤੁਹਾਡਾ ਤੇ ਮੈਂ ਹੀ ਆ ਜੋ ਕੁਛ, ਤੁਸੀਂ ਕਿਸੇ ਧਰਮ ਨੂੰ ਨਹੀਂ। ਕਿਸੇ ਨੇ ਕੋਈ ਪੜ੍ਹ ਲਿਖ ਕੇ ਨੌਕਰੀ ਕਰਨੀ ਆ, ਇਹ ਉਹੀ ਡਿਸਾਈਡ ਕਰਨਗੇ, ਉੱਥੋਂ ਦੀ ਸਰਕਾਰ ਹੀ ਡਿਸਾਈਡ ਕਰੂਗੀ ਤੂੰ ਕਿਹੜੀ ਨੌਕਰੀ ਕਰਨੀ, ਕਿਹੜੀ ਨਹੀਂ ਨੌਕਰੀ ਕਰਨੀ। ਆਪਣੀ ਮਰਜ਼ੀ ਨਾਲ ਤੂੰ ਕੋਈ ਨੌਕਰੀ ਨਹੀਂ ਕਰ ਸਕਦਾ, ਠੀਕ ਆ। ਆਪਣੀ ਮਰਜ਼ੀ ਨਾਲ ਤੂੰ TV channel ਨਹੀਂ ਵੇਖ ਸਕਦਾ। ਤਿੰਨ ਹੀ ਉੱਥੇ TV channel ਚੱਲਦੇ ਆ ਜਿਹੜੇ ਕਿ ਉਹਨੂੰ ਹੀ ਦਿਖਾਈ ਜਾਂਦੇ, Kim jong ਨੂੰ, ਉਹਨੂੰ ਦਿਖਾਈ ਜਾਂਦੇ, ਉਹਦੀ ਫੈਮਿਲੀ ਨੂੰ ਦਿਖਾਈ ਜਾਂਦੇ ਆ ਕਿ ਉਹਨਾਂ ਕਿੱਡੇ ਵਧੀਆ ਕੰਮ ਕੀਤੇ ਆ, ਇਹ ਰੱਬ ਆ ਤੁਹਾਡੇ ਲਈ, ਐਂ ਕਰਕੇ ਇੱਦਾਂ ਕੁਛ ਇਹੋ ਕੁਝ ਚੱਲੀ ਜਾਂਦਾ ਦੋ ਤਿੰਨ ਚੈਨਲਾਂ 'ਤੇ। ਇਹ ਤੋਂ ਇਲਾਵਾ ਹੋਰ ਕੁਛ ਨਹੀਂ ਚੱਲਦਾ, ਕੋਈ ਨਿਊਜ਼ ਨਹੀਂ ਚੱਲਦੀ ਬਾਹਰਲੀ ਕੰਟਰੀ ਦੀ। ਉੱਥੇ ਲੋਕਾਂ ਨੂੰ ਕੁਝ ਪਤਾ ਨਹੀਂ ਲੱਗਦਾ ਬਾਹਰਲੀਆਂ ਕੰਟਰੀਆਂ 'ਚ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਆਪਣੇ ਵਾਂਗੂ ਕੋਈ ਫੋਨ 'ਚ ਐਪ ਨਹੀਂ ਚੱਲਦੀ, ਨਾ ਕੋਈ WhatsApp ਚੱਲਦਾ ਵਾ, ਬਾਹਰਲੀ ਕੋਈ ਰੀਲ ਨਹੀਂ ਵੇਖ ਸਕਦਾ, ਕੋਈ ਫੇਸਬੁੱਕ 'ਤੇ ਬਾਹਰਲੀ ਪੋਸਟ ਨਹੀਂ ਵੇਖ ਸਕਦਾ, ਕੁਛ ਨਹੀਂ ਵੇਖ ਸਕਦਾ। ਬਸ ਜੋ ਵੀ ਉੱਥੇ ਹੁੰਦਾ ਉਹੀ ਤੁਸੀਂ ਵੇਖ ਸਕਦੇ, ਉੱਥੋਂ ਦੀ ਖਬਰ ਵੇਖ ਸਕਦੇ। ਬਾਹਰਲੀ ਕੰਟਰੀ ਨਾ ਕੋਈ ਖਬਰ ਵੇਖ ਸਕਦੇ, ਨਾ ਕੋਈ WhatsApp ਚਲਾ ਸਕਦੇ, ਕੁਛ ਨਹੀਂ ਕਰ ਸਕਦੇ ਬਾਹਰਲੀ ਕੰਟਰੀ ਦਾ। ਨਾ ਹੀ ਤੁਸੀਂ ਇੰਟਰਨੈਸ਼ਨਲ ਕਾਲ ਕਰ ਸਕਦੇ ਜੀ। ਜਿਹੜਾ ਇੰਟਰਨੈਸ਼ਨਲ ਕਾਲ ਕਰੂਗਾ, ਚੈਂਬਰ ਲੱਗੇ ਆ, ਉਸੇ ਵੇਲੇ ਫੜ ਕੇ ਬੰਦਾ ਨਾਲ ਹੀ ਉਹਦਾ ਕੰਮ ਕਰ ਦਿੰਦੇ ਆ। ਪਹਿਲੀ ਗੱਲ ਤਾਂ ਕਾਲ ਜਾਂਦੀ ਨਹੀਂ, ਚੈਂਬਰ ਲੱਗੇ ਆ ਬਾਰਡਰ 'ਤੇ ਘੇਰੇ ਘੇਰੇ, ਇੰਟਰਨੈਸ਼ਨਲ ਕਾਲ ਹੁੰਦੀ ਨਹੀਂ ਆ। ਜੇ ਕੋਈ ਕਰੂਗਾ ਵੀ ਤੇ ਉਹਨੂੰ ਮੌਤ ਦੀ ਸਜ਼ਾ ਵਾ ਸਿੱਧੀ, ਕਿ ਬਾਹਰਲੀ ਕੰਟਰੀ ਨਾਲ ਕਿਸੇ ਨੇ ਵੀ ਗੱਲ ਨਹੀਂ ਕਰਨੀ, ਨਾ ਕੋਈ ਬਾਹਰਲੀ ਕੰਟਰੀ ਦੀ ਨਿਊਜ਼ ਵੇਖੂਗਾ। ਆਪਣੀ ਮਰਜ਼ੀ ਦੇ ਤੁਸੀਂ ਕੱਪੜੇ ਨਹੀਂ ਪਾ ਸਕਦੇ, ਪੂਰੇ ਕੱਪੜੇ ਪਾਉਣੇ ਪੈਣਗੇ, ਕੁੜੀਆਂ ਆਪਣੇ ਵਾਲ ਨਹੀਂ ਰੰਗ ਸਕਦੀਆਂ। ਇੱਦਾਂ ਦੇ ਬੜੇ ਕਾਨੂੰਨ ਜਿਹੜੇ ਉਹਨੇ ਰੱਖੇ, ਮਤਲਬ ਆਪਣੀ ਮੁੱਠੀ 'ਚ ਰੱਖਿਆ ਉਹਨੇ ਲੋਕਾਂ ਨੂੰ ਤੇ ਲੋਕ ਉਹਦੇ ਤੋਂ ਬਹੁਤ ਜ਼ਿਆਦਾ ਤੰਗ ਆ, ਪਰ ਉਹਦੇ ਖਿਲਾਫ ਕੋਈ ਡਰਦਾ ਕੂੰਦਾ ਵੀ ਨਹੀਂ ਆ। ਤੇ ਇਸ ਟਾਈਮ ਜਿਹੜੀ ਉਹਦੀ GDP ਆ, ਮਤਲਬ ਬਹੁਤ ਥੱਲੇ ਦੇਸ਼ ਜਾਂਦਾ ਪਿਆ ਵਾ, ਕਿਉਂਕਿ ਉਹ ਕਿਸੇ ਨਾਲ ਵਪਾਰ ਕਰਕੇ ਖੁਸ਼ ਨਹੀਂ ਹੈਗਾ। ਜਿਹੜਾ Kim jong ਆ, ਉਹ ਕਹਿੰਦਾ ਕਿ ਮੈਂ ਇਕੱਲਾ ਹੀ ਰਹੂੰਗਾ, ਇਕੱਲਾ ਵਾਂ ਤੇ ਮੈਂ ਇਕੱਲੇ ਨੇ ਰਹਿਣਾ ਵਾ, ਕਿਸੇ ਕੰਟਰੀ ਨਾਲ ਵਪਾਰ, ਕਿਸੇ ਨਾਲ ਮੈਂ ਸੰਧੀ ਨਹੀਂ ਕਰਨੀ। ਤੇ ਇਸ ਕਰਕੇ ਉਹਦੀ GDP ਕਾਫੀ ਥੱਲੇ ਜਾਣ ਡਈ। ਲੋਕ ਕਈ ਇਲਾਕੇ ਇੱਦਾਂ ਦੇ ਹੈਗੇ ਜਿੱਥੇ ਲਾਈਟ ਨਹੀਂ ਆਉਂਦੀ, ਇੱਕ ਇੱਕ ਸਾਲ ਹੋ ਗਿਆ ਲਾਈਟ ਆਈ ਨੂੰ। ਜਿਵੇਂ ਆਪਣੇ ਹੁੰਦੇ ਆ ਨਾ Punjab 'ਚ, ਮਤਲਬ ਕੁਝ ਸ਼ਹਿਰ ਹੋਣ, ਇੱਦਾਂ ਹੀ ਉੱਥੇ ਮਤਲਬ ਕੁਝ ਇੱਦਾਂ ਦੇ ਇਲਾਕੇ ਆ ਜਿੱਥੇ ਸਾਲ ਸਾਲ ਹੋ ਗਿਆ ਲਾਈਟ ਨਹੀਂ ਆਈ। ਕਈ ਕੁਝ ਇਲਾਕੇ ਆ ਜਿੱਥੇ ਦਿਹਾੜੀ 'ਚ ਇੱਕ ਘੰਟਾ ਲਾਈਟ ਆਉਂਦੀ ਹੈ। ਇੱਦਾਂ ਕਰਕੇ ਕਾਫੀ ਉਹ ਦੇਸ਼ ਜਿਹੜਾ ਭੁੱਖਮਰੀ ਨਾਲ ਜੂਝ ਰਿਹਾ ਇਸ ਟਾਈਮ। ਤੁਸੀਂ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ Kim jong ਦੇ ਰੂਲ ਕਿੱਦਾਂ ਦੇ ਲੱਗੇ ਤੁਹਾਨੂੰ ਇਹ ਰੂਲ Kim jong ਦੇ, ਮਤਲਬ ਹੈਰਾਨ ਕਰਨ ਵਾਲੇ ਰੂਲ ਆ। ਤੇ ਮਤਲਬ ਸੰਗੀ ਬੰਦਾ ਯਾਰ, ਕਿੱਦਾਂ ਦੇ ਬੰਦਾ ਹੈ ਨਾ, ਮਤਲਬ ਲੋਕਾਂ ਨੂੰ ਦਬਾ ਕੇ ਰੱਖਦਾ ਵਾ। ਮਤਲਬ ਇਹ ਚੀਜ਼ ਪਹਿਲੀ ਵਾਰੀ ਵੇਖੀ ਆ ਤੇ ਇੰਟਰਸਟਿੰਗ ਆ, ਤੇ ਮੈਂ ਕਿਹਾ ਸਾਰਿਆਂ ਨਾਲ ਸ਼ੇਅਰ ਕਰਨੀ ਚਾਹੀਦੀ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਇੱਦਾਂ ਦੀ ਅੱਗੇ ਹੋਰ Videos, ਤਦ ਤੱਕ ਲਈ ਧੰਨਵਾਦ।